ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਆਪਣੀ ਸਿਹਤ ਦਾ ਖਿਆਲ ਰੱਖਣਾ ਇਹ ਚੋਣ ਨਹੀਂ, ਬਲਕਿ ਅੱਜ ਦੀ ਲੋੜ ਬਣ ਚੁੱਕੀ ਹੈ। ਅੱਜ ਤੁਸੀਂ ਜਾਣੋਗੇ ਸਾਡੇ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਰੋਜ਼ਾਨਾ ਡਾਈਟ ਬਾਰੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਉਹ 70 ਸਾਲ ਦੇ ਹੋ ਚੁੱਕੇ ਹਨ ਤੇ ਅੱਜ ਵੀ ਪੂਰੀ ਤਰ੍ਹਾਂ ਤੰਦਰੁਸਤ ਅਤੇ ਊਰਜਾਵਾਨ ਰਹਿੰਦੇ ਹਨ। ਉਹ ਅੱਜ ਵੀ ਮੁੰਡਿਆਂ ਵਾਂਗੂ ਦੌੜਦੇ ਹਨ ਤੇ ਆਪਣਾ ਕੰਮ ਚੁਸਤੀ ਫੁਰਤੀ ਨਾਲ ਕਰ ਲੈਂਦੇ ਹਨ। ਆਓ ਜਾਣਦੇ ਹਾਂ ਉਹਨਾਂ ਦੀ ਤੰਦਰੁਸਤੀ ਦਾ ਰਾਜ਼ ਉਹਨਾਂ ਦੀ ਹੀ ਜ਼ੁਬਾਨੀ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਤੁਸੀਂ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਿਵੇਂ ਕਰਦੇ ਹੋ ਤੇ ਸਵੇਰੇ ਨਾਸ਼ਤੇ ਵਿੱਚ ਕੀ ਕੁਝ ਲੈਂਦੇ ਹੋ?
ਜੀ ਦੇਖੋ, ਮੇਰੀ ਜਿਹੜੀ ਦਿਨ ਦੀ ਸ਼ੁਰੂਆਤ ਹੈ ਉਹ ਲਗਭਗ 4:30 ਵਜੇ ਹੋ ਜਾਂਦੀ ਹੈ।
ਜੀ।
ਮੈਂ 4:30 ਵਜੇ ਉੱਠਦਾ ਤੇ ਉੱਠ ਕੇ ਸਭ ਤੋਂ ਪਹਿਲਾ ਕੰਮ ਜਿਹੜਾ ਉਹ 2 ਗਲਾਸ ਕੋਸਾ ਪਾਣੀ ਪੀਣਾ।
ਜੀ।
ਉਹ ਪਾਣੀ ਘੜੇ ਦਾ ਹੁੰਦਾ। ਇਹ ਪਾਣੀ ਜਿਹੜਾ ਹੈ ਗਰਮ, ਇਹ ਮੇਰੇ ਸਰੀਰ ਨੂੰ ਡੀਟੌਕਸ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ, ਹਾਈਡਰੇਟ ਵੀ ਕਰਦਾ ਹੈ ਤੇ ਨਾਲ ਦੀ ਨਾਲ ਮੈਨੂੰ ਸਵੇਰੇ ਫਰੈਸ਼ ਹੋਣ 'ਚ ਬਹੁਤ ਮਦਦ ਕਰਦਾ ਹੈ।
ਜੀ।
ਲਗਭਗ ਮਾਤਰ 5-10 ਮਿੰਟ ਬਾਅਦ ਹੀ ਮੈਨੂੰ ਪੂਰਾ ਪ੍ਰੈਸ਼ਰ ਬਣ ਜਾਂਦਾ, ਤਾਂ ਮੈਂ ਖੁੱਲ੍ਹ ਕੇ ਫਰੈਸ਼ ਹੋ ਜਾਂਦਾ। ਤੇ ਫਰੈਸ਼ ਹੋਣ ਤੋਂ ਬਾਅਦ 'ਚ ਅਗਲਾ ਕੰਮ ਜਿਹੜਾ ਉਹ ਫਿਰ ਮੈਂ ਸੈਰ ਵਾਸਤੇ ਨਿਕਲਦਾ।
ਜੀ।
ਤੇ ਜਦੋਂ ਸੈਰ ਵਾਸਤੇ ਨਿਕਲਦਾ ਤੇ ਘਰ 'ਚ ਹੀ ਬੂਟੇ ਲੱਗੇ ਹੋਏ ਨੇ ਕੁਛ, ਜਿਹਦੇ 'ਚ ਮੁਰਿੰਗਾ ਯਾਨੀ ਕਿ ਸੁਹਾਂਜਣਾ ਹੈ, ਕੜੀ ਪੱਤਾ ਆ ਤੇ ਪੁਦੀਨਾ ਹੈ।
ਜੀ।
ਇਹ ਤਿੰਨਾਂ ਦੇ ਥੋੜ੍ਹੇ ਥੋੜ੍ਹੇ ਪੱਤੇ ਲੈ ਕੇ ਮੈਂ ਮੂੰਹ 'ਚ ਪਾ ਲੈਣਾ ਤੇ ਇਹਨਾਂ ਨੂੰ ਚਬਾਉਂਦੇ ਜਾਂਦਾ, ਖਾ ਲੈਣਾ ਇਹਨਾਂ ਨੂੰ ਚਬਾ ਕੇ। ਨਾਲ ਸੈਰ ਹੁੰਦੀ ਹੈ, ਵਾਕਿੰਗ ਚੱਲ ਰਹੀ ਹੁੰਦੀ ਹੈ ਤੇ ਨਾਲ ਇਹਨਾਂ ਪੱਤਿਆਂ ਨੂੰ ਮੈਂ ਖਾ ਲੈਣਾ।
ਜੀ।
ਸੋ ਉਹਦੇ 'ਚ ਮੈਂ ਸ਼ੁਰੂਆਤ ਦੇ ਵਿੱਚ ਵਾਰਮ ਅਪ ਵਾਸਤੇ ਥੋੜ੍ਹਾ ਹੌਲੀ ਹੌਲੀ ਜਾਂਦਾ ਤੇ ਅੱਗੇ ਚੱਲ ਕੇ ਮੈਂ ਆਪਣਾ ਬ੍ਰਿਸਕ ਵਾਕ, ਥੋੜ੍ਹਾ ਤੇਜ਼ ਜਿਹੜੀ ਹੈ ਚੱਲਣਾ, ਉਹ ਫਿਰ ਰਨਿੰਗ ਕਰਨਾ, ਫਿਰ ਪਾਰਕ 'ਚ ਪਹੁੰਚ ਜੀਦਾ, ਉੱਥੇ ਜਾ ਕੇ ਕੁਛ ਐਕਸਰਸਾਈਜ਼ ਕਰਨਾ।
ਜੀ।
ਇਹ ਲਗਭਗ ਘੰਟਾ ਡੇਢ ਮੇਰਾ ਲੱਗ ਜਾਂਦਾ ਹੈ, ਕਿਉਂਕਿ ਪਾਰਕ ਵੀ ਘਰ ਤੋਂ ਲਗਭਗ 2-2.25 ਕਿਲੋਮੀਟਰ ਦੂਰ ਹੈ। ਤੇ ਸਵੇਰ ਦੀ ਇਹ ਵਾਕਿੰਗ ਜਿਹੜੀ ਹੈ ਉਹ ਕੁੱਲ ਮਿਲਾ ਕੇ ਮੇਰੀ ਰਨਿੰਗ ਵਾਕਿੰਗ ਉਹ 7 ਕਿਲੋਮੀਟਰ ਹੋ ਜਾਂਦੀ ਹੈ।
ਜੀ।
ਤੇ ਵਾਪਸ ਜਦੋਂ ਮੈਂ ਘਰ ਆਉਣਾ ਤੇ ਆ ਕੇ ਮੈਂ ਦੁਬਾਰਾ ਆਪਣੇ ਸਰੀਰ ਨੂੰ ਹਾਈਡਰੇਟ ਕਰਨ ਵਾਸਤੇ ਇੱਕ ਗਲਾਸ ਸਾਦਾ ਘੜੇ ਦਾ ਪਾਣੀ, ਜਿਹਦੇ ਵਿੱਚ ਇੱਕ ਨਿੰਬੂ ਦਾ ਰਸ ਮਿਲਾ ਨਿਚੋੜ ਕੇ ਤੇ ਇਹਨੂੰ ਮੈਂ ਪੀਂਦਾ।
ਜੀ।
ਪੀ ਕੇ, ਕਿਉਂਕਿ ਪਸੀਨਾ ਪਸਾਨਾ ਆਇਆ ਹੁੰਦਾ, ਆ ਕੇ ਥੋੜ੍ਹੀ ਦੇਰ ਬੈਠੀਦਾ, ਰੈਸਟ ਕਰੀਦਾ ਤੇ ਫਿਰ ਨਹਾਉਣ ਵਾਸਤੇ ਚਲੇ ਜਾਈਦਾ। ਨਹਾ ਕੇ ਤੇ ਫਿਰ ਥੋੜ੍ਹਾ ਪੂਜਾ ਪਾਠ ਜੋ ਵੀ ਰੱਬ ਦਾ ਨਾਂ ਲੈਣਾ ਉਹ ਲੈ ਲਈਦਾ ਤੇ ਉਸ ਤੋਂ ਬਾਅਦ ਮੇਰੇ ਦਿਨ ਦੀ ਸ਼ੁਰੂਆਤ ਹੋ ਜਾਂਦੀ ਹੈ।
ਜੀ।
ਜਿਹੜਾ ਮੇਰਾ ਬ੍ਰੇਕਫਾਸਟ ਹੈ ਉਹ ਸਾਰਾ ਫਰੂਟਸ ਦਾ ਹੁੰਦਾ ਹੈ।
ਮੇਰਾ ਪਹਿਲਾ ਖਾਣਾ ਜਿਹੜਾ ਹੁਣ ਇਹ ਮੇਨ, ਉਹ 'ਚ ਸੀਜ਼ਨ ਦੇ ਚਾਰ ਫਲ ਹੁੰਦੇ ਨੇ ਤੇ ਇਹ ਲਗਭਗ 600 ਗ੍ਰਾਮ ਹੁੰਦੇ ਨੇ।
ਜੀ।
ਯਾਨੀ ਕਿ 150-150 ਗ੍ਰਾਮ ਚਾਰੇ ਫਲ ਮਿਲਾ ਕੇ, ਕੋਈ ਵੀ ਚਾਰ ਫਲ ਜਿਹੜੇ ਸੀਜ਼ਨ ਤੇ ਉਪਲਬਧ ਨੇ ਉਹਨਾਂ ਚੋਂ ਮੈਂ ਲੈਣਾ, ਜਿਹੜੇ ਮੌਸਮ ਦੇ ਅਨੁਸਾਰ ਹੋਣ ਤੇ ਨਾਲੇ ਲੋਕਲ ਹੋਣ।
ਜੀ।
ਠੀਕ ਹੈ, ਜਿਵੇਂ ਅੱਜ ਕੱਲ੍ਹ ਗਰਮੀ ਦਾ ਮੌਸਮ ਚੱਲ ਰਿਹਾ, ਅੰਬ ਦਾ ਮੌਸਮ ਚੱਲ ਰਿਹਾ, ਪਪੀਤਾ ਰਹਿੰਦਾ ਹੀ ਹੈ, ਕੇਲਾ 12 ਮਹੀਨੇ ਰਹਿੰਦਾ ਆ, ਠੀਕ ਹੈ ਜੀ।
ਹਾਂਜੀ।
ਤੇ ਨਾਲ ਇਸ ਵੇਲੇ ਆਲੂ ਬੁਖਾਰਾ ਤੇ ਆੜੂ ਇਹ ਚੱਲ ਰਿਹਾ।
ਜੀ।
ਸੋ ਇਹ ਚਾਰ ਪੰਜ ਫਲਾਂ ਚੋਂ ਮੈਂ ਸਿਲੈਕਟ ਕਰ ਲੈਂਦਾ, ਠੀਕ ਹੈ। ਪਿੱਛੇ ਤਰਬੂਜ ਚੱਲ ਰਿਹਾ ਸੀਗਾ, ਉਹ ਸੀਗਾ ਐਡ, ਉਹ ਹੁਣ ਥੋੜ੍ਹਾ ਜਿਹਾ ਸੀਜ਼ਨ ਆਫ ਹੋ ਗਿਆ। ਤੇ ਇਹ ਬਸ ਚਾਰ ਫਰੂਟ ਕੋਈ ਵੀ ਲੈ ਲੈਣੇ ਨੇ ਤੇ ਉਹ ਕੱਟ ਛਿੱਲ ਕੇ ਜੋ ਵੀ ਉਹਨਾਂ ਚੋਂ ਖਾਣ ਵਾਲਾ ਮਟੀਰੀਅਲ ਹੈ ਉਹ 600 ਗ੍ਰਾਮ ਮੈਂ ਸਵੇਰੇ ਨਾਸ਼ਤੇ 'ਚ ਲੈਣਾ ਹੁੰਦਾ ਆ।
ਜੀ।
ਸੋ ਇਹ ਜਿਹੜਾ 600 ਗ੍ਰਾਮ ਫਰੂਟ ਹੈ, ਇਹ ਹੀ ਮੇਰਾ ਨਾਸ਼ਤਾ ਹੁੰਦਾ ਆ। ਸੋ ਇਹ ਮੇਰੀ ਸਵੇਰ ਅਰਲੀ ਮਾਰਨਿੰਗ ਦੀ ਜਿਹੜੀ ਰੂਟੀਨ ਆ ਉਹ ਇਹੀ ਹੈ।
ਜੀ। ਸੋ ਸਰ ਜੀ, ਫਿਰ ਦੁਪਹਿਰ ਦੇ ਖਾਣੇ ਤੋਂ ਲੈ ਕੇ ਸ਼ਾਮ ਦੀ ਚਾਹ ਤੱਕ ਕੀ ਲੈਂਦੇ ਜੀ?
ਜੀ ਦੇਖੋ, ਜਦੋਂ ਮੈਂ ਸਵੇਰੇ ਫਰੂਟ ਲੈ ਲਏ ਹੁੰਦੇ ਨੇ ਤੇ ਇਹ ਮੈਨੂੰ 2-2.5 ਘੰਟੇ ਭੁੱਖ ਨਹੀਂ ਲੱਗਣ ਦਿੰਦੇ।
ਜੀ।
ਠੀਕ ਹੈ ਜੀ। ਸੋ ਉਸ ਤੋਂ ਬਾਅਦ ਜਿਹੜਾ ਹੈ, ਇਹਦੇ ਵਾਸਤੇ ਮੈਂ ਥੋੜ੍ਹੀ ਜਿਹੀ ਤਿਆਰੀ ਪਹਿਲਾਂ ਕੀਤੀ ਹੁੰਦੀ ਹੈ। ਮੇਰਾ ਜਿਹੜਾ ਦੁਪਹਿਰ ਦਾ ਖਾਣਾ, ਮੈਂ ਰੋਟੀ ਨਹੀਂ ਖਾਂਦਾ, ਉਹਦੀ ਜਗ੍ਹਾ ਮੇਰਾ ਖਾਣਾ ਹੁੰਦਾ ਪ੍ਰੋਟੀਨ ਰਿਚ ਡਾਈਟ ਜਿਹੜੀ ਹੈ ਉਹ, ਕਿ ਉਹਦੇ 'ਚ ਮੈਂ ਕੀ ਕਰਦਾ ਕਿ 10 ਗਿਰੀਆਂ ਬਦਾਮ ਦੀਆਂ, 2 ਗਿਰੀਆਂ ਅਖਰੋਟ ਦੀਆਂ, ਪੌਣਾ ਚਮਚ ਤਿਲ ਤੇ ਪੌਣਾ ਚਮਚ ਅਲਸੀ।
ਜੀ।
ਇਹ ਮੈਂ ਸਵੇਰੇ ਸਵੇਰੇ ਹੀ 5 ਵਜੇ ਦੇ ਕਰੀਬ ਜਦੋਂ ਜਾਣਾ ਹੁੰਦਾ ਸੈਰ ਤੋਂ ਪਹਿਲਾਂ, ਉਹ ਮੈਂ ਪਾਣੀ 'ਚ ਭਿਉਂਦਾ ਇਹਨਾਂ ਨੂੰ, ਤੇ ਜਦ ਤੱਕ ਮੈਂ ਆਉਂਦਾ ਆਇਆ ਤੇ ਪਾਣੀ 'ਚ ਭਿੱਜੇ ਹੁੰਦੇ ਨੇ। ਆ ਕੇ ਤੇ ਇਹਨਾਂ ਨੂੰ ਫਿਰ ਪਾਣੀ 'ਚੋਂ ਧੋ ਕੇ ਇੱਕ ਵਾਰੀ ਸਾਫ਼ ਕਰਕੇ ਪਾਣੀ 'ਚੋਂ ਕੱਢ ਦਿੱਤਾ ਜਾਂਦਾ ਤੇ ਢੱਕ ਕੇ ਰੱਖ ਦਿੱਤਾ ਜਾਂਦਾ, ਕਿਉਂਕਿ ਖਾਣੇ ਤੇ ਮੈਂ ਇਹਨਾਂ ਨੂੰ ਲਗਭਗ 11-12 ਵਜੇ ਖਾਂਦਾ।
ਜੀ।
ਤੇ ਇੱਕ ਤਾਂ ਇਹਨਾਂ ਨੂੰ ਉਦੋਂ ਸਾਫ਼ ਕਰਕੇ ਧੋ ਕੇ ਇੱਕ ਵਾਰੀ ਫੇਰ ਤੇ ਮਿਕਸੀ 'ਚ ਗ੍ਰਾਈਂਡ ਕਰ ਲਿਆ ਜਾਂਦਾ, ਇਹਨਾਂ ਦੀ ਇੱਕ ਪੇਸਟ ਬਣ ਜਾਂਦੀ ਹੈ। ਇੱਧਰ ਇੱਕ ਹੋਰ ਪ੍ਰੀ ਪਲਾਨਿੰਗ ਚੱਲਦੀ ਹੈ, ਉਹ ਹੈ ਸਪਰਾਊਟ ਬਣਾਉਣਾ।
ਜੀ।
ਮੈਂ ਚਾਰ ਦਾਲਾਂ ਉਹਦੇ ਵਾਸਤੇ ਇਸਤੇਮਾਲ ਕਰਦਾ। ਉਹਦੇ 'ਚ ਕਾਲੇ ਛੋਲੇ ਨੇ, ਹਰੀ ਮੂੰਗੀ ਹੈ, ਮਸਰ ਨੇ ਸਾਬਤ ਤੇ ਸਾਬਤ ਮੋਠ ਨੇ।
ਜੀ।
ਇਹ ਚਾਰੇ ਦਾਲਾਂ ਬਰਾਬਰ ਮਾਤਰਾ 'ਚ ਲੈ ਕੇ ਤੇ ਰੱਖੀਆਂ ਹੁੰਦੀਆਂ ਰਲਾ ਕੇ, ਤੇ ਉਹਨਾਂ 'ਚੋਂ ਇੱਕ ਰੁੱਗ ਦਾਲਾਂ ਮੈਂ ਲੈਣੀਆਂ ਹੁੰਦੀਆਂ ਨੇ ਸਬੂਤੀਆਂ। ਰੱਬ ਨੇ ਬੜਾ ਕਮਾਲ ਦਾ ਇਹ ਸਾਨੂੰ ਇੱਕ ਨਾਪ ਦਿੱਤਾ ਹੋਇਆ ਸਾਰਿਆਂ ਨੂੰ ਕਿ ਜਿੱਡਾ ਸਾਡਾ ਸਰੀਰ ਆ ਉੱਡਾ ਹੀ ਸਾਡਾ ਹੱਥ।
ਜੀ।
ਠੀਕ ਹੈ, ਉਹ ਸਾਈਜ਼ ਦੇ ਮੁਤਾਬਕ ਵੱਡਾ ਛੋਟਾ ਹੱਥ ਵੀ ਹੁੰਦਾ। ਸੋ ਤੁਹਾਡੇ ਰੁੱਗ ਦੇ ਵਿੱਚ ਜਿੰਨੀ ਦਾਲ ਆ ਜਾਵੇ, ਮੇਰੇ ਰੁੱਗ 'ਚ ਜਿੰਨੀ ਦਾਲ ਆਉਂਦੀ ਉਹ ਮੈਂ ਉਹਨੂੰ ਰਾਤ ਨੂੰ ਪਾਣੀ 'ਚ ਭਿਓਇਆ ਹੁੰਦਾ ਤੇ ਅਗਲੇ ਦਿਨ ਸਵੇਰੇ ਉਹਨਾਂ ਨੂੰ ਉਹ ਪਾਣੀ 'ਚ ਭਿਓਇਆ ਹੁੰਦਾ ਰੋੜ੍ਹ ਦਈਦਾ, ਤੇ ਇਸ ਦਾਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਸਪਰਾਊਟ ਕਰਨ ਵਾਸਤੇ ਇੱਕ ਸਟੀਲ ਦੀ ਪਲੇਟ 'ਚ ਉਹਨਾਂ ਨੂੰ ਪਾ ਕੇ ਤੇ ਇੱਕ ਪੋਟਾ ਉੱਚੀ ਉਹਦੀ ਲੇਅਰ ਰੱਖੀ ਦੀ ਹੈ ਤੇ ਉਹਦੇ ਉੱਤੇ ਫਿਰ ਕਾਟਨ ਦਾ ਕੱਪੜਾ ਤਿੰਨ ਚਾਰ ਤਹਿਵਾਂ ਕਰਕੇ ਦੇ ਦਿੱਤਾ ਜਾਂਦਾ ਗਿੱਲਾ ਕਰਕੇ, ਤੇ ਇਹ ਅਗਲੇ 24 ਘੰਟਿਆਂ 'ਚ ਅੰਕੁਰਿਤ ਹੋ ਜਾਂਦੀਆਂ ਨੇ।
ਜੀ।
ਇਹ ਰੋਜ਼ ਪ੍ਰੀ ਪਲਾਨਿੰਗ ਪਹਿਲਾਂ ਹੀ ਚੱਲਦੀ ਹੈ, ਪਹਿਲਾਂ ਹੀ ਤਿਆਰ ਹੁੰਦੇ ਨੇ ਤੇ ਰੋਜ਼ ਮੇਰੇ ਸਪਰਾਊਟ ਤਿਆਰ ਹੁੰਦੇ ਨੇ।
ਇਹਨਾਂ ਸਪਰਾਊਟਸ ਨੂੰ ਹਲਕਾ ਜਿਹਾ ਸਟੀਮ ਕੁੱਕ ਕਰ ਲਿਆ ਜਾਂਦਾ ਤੇ ਇਹ ਜਿਹੜੇ ਸਟੀਮ ਹੋਏ ਸਪਰਾਊਟ ਨੇ, ਇਹਦੇ ਵਿੱਚ ਹੀ ਅਸੀਂ ਉਹ ਬਦਾਮ, ਅਖਰੋਟ ਤੇ ਅਲਸੀ ਜਿਹੜਾ ਮਿਕਸੀ 'ਚ ਗ੍ਰਾਈਂਡ ਕੀਤਾ, ਉਹਨੂੰ ਵੀ ਇਹਦੇ ਵਿੱਚ ਹੀ ਪਾ ਲੈਂਦੇ ਹਾਂ। ਤੇ ਪਾ ਕੇ ਉਹਦੇ ਵਿੱਚ ਹੀ ਲੋੜ ਅਨੁਸਾਰ ਮਿਰਚ ਮਸਾਲਾ ਜੋ ਵੀ ਪਾਉਣਾ ਹੈ, ਉਹਦੇ 'ਚ ਨਿੰਬੂ ਨਿਚੋੜ ਲਈਦਾ। ਨਾਲ ਹੀ ਉਹਦੇ 'ਚ ਥੋੜ੍ਹਾ ਪਿਆਜ਼ ਟਮਾਟਰ ਕੱਟ ਕੇ ਪਾ ਲਈਦਾ, ਥੋੜ੍ਹਾ ਖੀਰਾ, ਹੋਰ ਵੀ ਸਲਾਦ ਵੀ ਨਾਲ ਐਡ ਕਰ ਲਈਦਾ। ਤੇ ਇਹ ਇੱਕ ਬੜਾ ਹੀ ਟੇਸਟੀ ਔਰ ਹੈਲਦੀ ਤੁਹਾਡਾ ਇੱਕ ਪ੍ਰੋਟੀਨ ਨਾਲ ਭਰਪੂਰ ਖਾਣਾ ਬਣ ਜਾਂਦਾ ਹੈ। ਸੋ ਇਹ ਮੈਂ ਲਗਭਗ 11:30 12 ਵਜੇ ਦੇ ਕਰੀਬ ਮੈਂ ਇਹ ਲੈਂਦਾ ਆ। ਸੋ ਇਹ ਫਿਰ ਮੈਨੂੰ ਸ਼ਾਮ ਤੱਕ ਭੁੱਖ ਨਹੀਂ ਲੱਗਣ ਦਿੰਦਾ, ਕਿਉਂਕਿ ਇਹ ਸਾਰਾ ਇੱਕ ਹੈਵੀ ਖਾਣਾ ਆ ਤੇ ਇਹਨੂੰ ਖਾ ਲਿਆ ਤੇ ਫਿਰ ਅੱਗੇ ਮੈਂ ਜਿਹੜੀ ਸ਼ਾਮ ਦੀ ਚਾਹ ਆ, ਉਹ ਮੈਂ 4 ਵਜੇ ਮੈਂ ਲੈਂਦਾ। ਉਹ ਵੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਗ੍ਰੀਨ ਟੀ ਜਾਂ ਬਲੈਕ ਟੀ ਲਵਾਂ, ਜਾਂ ਫਿਰ ਕਦੇ-ਕਦੇ ਮੈਂ ਪੀਨਟ ਮਿਲਕ ਵਾਲੀ ਚਾਹ ਜਿਹੜੀ ਹੈ ਉਹ ਲੈਂਦਾ, ਲੇਕਿਨ ਉਹਦੇ 'ਚ ਮੈਂ ਪੱਤੀ ਨੂੰ ਦੁੱਧ ਉਬਾਲਦਾ ਨਹੀਂ ਹੈ। ਪੱਤੀ ਨੂੰ ਵੱਖਰਾ ਪਾਣੀ 'ਚ ਉਬਾਲ ਕੇ, ਦੁੱਧ ਨੂੰ ਵੱਖਰਾ ਉਬਾਲ ਕੇ ਉਹ ਪੀਣ ਵੇਲੇ ਹੀ ਉਹਨੂੰ ਮਿਲਾਈਦਾ। ਕਿਉਂਕਿ ਜਦੋਂ ਤੁਸੀਂ ਪ੍ਰੋਟੀਨ ਨੂੰ ਪੱਤੀ ਦੇ ਵਿੱਚ ਰਿੰਨ੍ਹਦੇ ਹੋ, ਕਿਉਂਕਿ ਦੁੱਧ ਜਿੰਨੇ ਵੀ ਬਣਦੇ, ਚਾਹੇ ਉਹ ਬਨਸਪਤੀਆਂ ਦੇ ਦੁੱਧ ਬਣਾਓ, ਚਾਹੇ ਗਾਂ ਮੱਝ ਦਾ ਦੁੱਧ ਹੈ, ਉਹਦੇ 'ਚ ਪ੍ਰੋਟੀਨ ਮੇਜਰਲੀ ਹੁੰਦਾ ਹੈ ਤੇ ਪ੍ਰੋਟੀਨ ਨੂੰ ਜਦੋਂ ਕੈਫੀਨ 'ਚ ਤੁਸੀਂ ਉਬਾਲਦੇ ਹੋ ਤੇ ਇਹ ਹਾਈਲੀ ਖਰਾਬ ਹੋ ਕੇ ਐਸਿਡਿਕ ਬਣ ਜਾਂਦਾ। ਸੋ ਇਹਨਾਂ ਨੂੰ ਉਬਾਲਣਾ ਨਹੀਂ ਹੁੰਦਾ। ਜਿਹੜਾ ਅੰਗਰੇਜ਼ਾਂ ਦਾ ਪੁਰਾਣਾ ਤਰੀਕਾ ਸੀਗਾ ਕਿ ਉਹ ਚਾਹ ਵੱਖਰੀ ਰਿੰਨ ਕੇ ਪਾਣੀ 'ਚ ਰੱਖਦੇ ਸੀ ਤੇ ਦੁੱਧ ਵੱਖਰਾ, ਉਹ ਇੱਕ ਸਾਇੰਟੀਫਿਕ ਤਰੀਕਾ ਆ ਕਿ ਜਦੋਂ ਤੁਸੀਂ ਇਮੀਡੀਏਟ ਮਿਲਾ ਕੇ ਉਹਨਾਂ ਨੂੰ ਪੀ ਲੈਂਦੇ ਹੋ ਤੇ ਉਹ ਦੋਨੋਂ ਖਰਾਬ ਨਹੀਂ ਹੁੰਦੇ, ਤੇ ਖਾਸ ਕਰਕੇ ਤੁਸੀਂ ਇਕੱਠਿਆਂ ਰਿੰਨ੍ਹਿਆ ਨਹੀਂ ਉਹਨਾਂ ਨੂੰ। ਸੋ ਜਿੰਨਾ ਚਾਹ ਪੱਤੀ ਨੂੰ ਰਿੰਨ੍ਹਿਆ ਜਾਂਦਾ ਆ ਤੇ ਵਿੱਚ ਫਿਰ ਦੁੱਧ ਪਾ ਕੇ ਉਬਾਲੇ ਦਿੱਤੇ ਜਾਂਦੇ ਨੇ, ਓਨਾ ਹੀ ਉਹ ਜਿਹੜੀ ਉਹਦੀ ਕੈਫੀਨ ਵੀ ਖਰਾਬ ਹੋ ਜਾਂਦੀ ਹੈ ਚਾਹ ਪੱਤੀ ਦੀ ਤੇ ਦੁੱਧ ਦਾ ਪ੍ਰੋਟੀਨ ਵੀ ਖਰਾਬ ਹੋ ਕੇ ਤੇ ਇੱਕ ਹਾਈਲੀ ਐਸਿਡਿਕ ਕੋਕਟੇਲ ਬਣਦਾ ਹੈ। ਤਾਂ ਹੀ ਲੋਕਾਂ ਨੂੰ ਜਿਹੜੀ ਚਾਹ ਪੀਣ ਨਾਲ ਫਿਰ ਗੈਸ ਬਣਦੀ ਹੈ, ਐਸਿਡਿਟੀ ਹੁੰਦੀ ਹੈ। ਸੋ ਉਸ ਤੋਂ ਬਚਣ ਵਾਸਤੇ ਜੇ ਕਦੇ-ਕਦੇ ਮੈਂ ਲੈਂਦਾ, ਜ਼ਿਆਦਾਤਰ ਤੇ ਜਿਹੜੀ ਹੈ ਬਲੈਕ ਟੀ ਜਾਂ ਗ੍ਰੀਨ ਟੀ ਲੈ ਲਈਦੀ ਹੈ। ਸੋ ਇਹ ਚਾਹ ਦਾ ਇੱਕ ਕੱਪ ਹੁੰਦਾ ਇਹ ਲਗਭਗ 4 ਵਜੇ, ਤੇ ਇਸ ਤਰ੍ਹਾਂ ਮੇਰੀ ਸ਼ਾਮ ਤੱਕ ਦਾ ਜਿਹੜਾ ਹੈਗਾ। ਸਨੈਕਸ ਮੈਂ ਜ਼ਿਆਦਾ ਪਸੰਦ ਨਹੀਂ ਕਰਦਾ। ਜੇ ਮੇਰਾ ਕਦੇ ਉਸ ਵੇਲੇ ਵੈਸੇ ਭੁੱਖ ਵੀ ਨਹੀਂ ਹੁੰਦੀ, ਜੇ ਭੁੱਖ ਲੱਗੇ ਵੀ ਤੇ ਮੈਂ ਥੋੜ੍ਹੇ ਬਹੁਤ ਮਖਾਣੇ ਜਾਂ ਫਿਰ ਭੁੱਜੇ ਹੋਏ ਚਨੇ ਇਹ ਲੈ ਲਈਦੇ ਆ।
ਜੀ। ਸੋ ਸਰ ਜੀ, ਫਿਰ ਸ਼ਾਮ ਦੇ ਖਾਣੇ ਵਿੱਚ ਕੀ ਲੈਂਦੇ ਜੇ?
ਸ਼ਾਮ ਦਾ ਖਾਣਾ ਮੇਰਾ ਬਿਲਕੁਲ ਹਲਕਾ ਹੁੰਦਾ ਜੀ। ਉਹਦੇ 'ਚ ਮੈਂ 400 ਗ੍ਰਾਮ ਸਲਾਦ ਮੈਂ ਖਾਂਦਾ, ਚਾਰ ਚੀਜ਼ਾਂ ਮਿਕਸ ਕਰਕੇ। ਇਹ ਉਹਦੇ 'ਚ ਖੀਰਾ ਹੁੰਦਾ ਹੈ, ਉਹ 'ਚ ਟਮਾਟਰ ਹੁੰਦਾ, ਗਾਜਰ ਹੁੰਦੀ ਹੈ, ਸੀਜ਼ਨ ਹੋਏ ਤੇ ਮੂਲੀ ਹੁੰਦੀ ਹੈ ਜਾਂ ਚੁਕੰਦਰ ਹੁੰਦਾ ਜਾਂ ਪਿਆਜ਼ ਹੁੰਦਾ, ਕੋਈ ਵੀ ਚਾਰ ਚੀਜ਼ਾਂ ਮਿਕਸ ਕਰਕੇ ਇਹ ਮੈਂ ਅਪਰੋਕਸੀਮੇਟਲੀ 400 ਗ੍ਰਾਮ ਸਲਾਦ ਜਿਹੜਾ ਉਹ ਇੱਕ ਪਲੇਟ ਭਰ ਕੇ ਮੈਂ ਉੱਤੇ ਨਮਕ, ਮਿਰਚ, ਥੋੜ੍ਹਾ ਨਿੰਬੂ ਪਾ ਕੇ ਤੇ ਉਹਨੂੰ ਸਲਾਦ ਨੂੰ ਪਹਿਲਾਂ ਲੈਂਦਾ। ਤੇ ਸਲਾਦ ਖਾਣ ਤੋਂ ਬਾਅਦ ਫਿਰ ਬਾਕੀ ਜਿਹੜੀ ਬਚੀ ਭੁੱਖ ਹੈ, ਉਹ 'ਚ ਮੈਂ ਜਾਂ ਤੇ ਉਹ ਮਿਲਟਸ ਦੀ ਮਿਕਸ ਆਟੇ ਦੀ ਰੋਟੀ ਹੁੰਦੀ ਹੈ, ਜਿਹਦੇ 'ਚ ਕੋਧਰਾ, ਰਾਗੀ, ਜੌਂ, ਇਹ ਗਰਮੀਆਂ 'ਚ ਹੁੰਦੇ ਨੇ, ਤੇ ਸਰਦੀਆਂ ਹੋਣ ਤੇ ਕੋਧਰਾ, ਰਾਗੀ ਤੇ ਬਾਜਰਾ। ਠੀਕ ਹੈ ਜੀ, ਇਹਨਾਂ ਦਾ ਮਿਕਸ ਆਟਾ, ਉਹਦੀ ਇੱਕ ਦੋ ਰੋਟੀਆਂ ਜਾਂ ਫਿਰ ਦਲੀਆ, ਠੀਕ ਹੈ, ਉਹ ਜਵੀ ਦਾ ਹੋ ਗਿਆ ਦਲੀਆ, ਓਟਸ ਦਾ, ਜਾਂ ਫਿਰ ਜੌਆਂ ਦਾ ਹੋ ਗਿਆ, ਜਾਂ ਫਿਰ ਕੋਦਰੇ ਦੀ ਖਿਚੜੀ।
ਜੀ।
ਇਹ ਜਿਹੜੇ ਇਹ ਮੇਰਾ ਸ਼ਾਮ ਦਾ ਉਹ ਥੋੜ੍ਹੀ ਮਾਤਰਾ 'ਚ ਹੁੰਦਾ, ਹਲਕਾ ਖਾਣਾ ਜਿਹੜਾ ਨਾ ਉਹ ਹੁੰਦਾ ਮੇਰਾ, ਉਹ ਅਪਰੋਕਸੀਮੇਟਲੀ ਮੈਂ 7:30 ਵਜੇ ਤੱਕ ਖਾਣਾ ਜਿਹੜਾ ਰਾਤ ਦਾ ਖਾ ਲੈਣਾ।
ਜੀ।
ਬਸ ਇਹੀ ਸਿੰਪਲ ਜਿਹਾ ਮੇਰਾ ਖਾਣਾ ਹੈ। ਅਤੇ ਪਾਣੀ ਜਿਹੜਾ ਪੀਣਾ ਹੁੰਦਾ ਆ, ਉਹ ਮੈਂ ਦਿਨ 'ਚ ਕੋਸ਼ਿਸ਼ ਕਰਦਾ ਕਿ 3 ਲੀਟਰ ਪਾਣੀ ਪੀਆਂ।
ਜੀ।
ਅਤੇ ਮੇਰਾ ਖਾਣੇ ਦੇ ਵਿੱਚ ਅਤੇ ਪਾਣੀ ਦੇ ਵਿੱਚ ਹਮੇਸ਼ਾ ਮੈਂ 1 ਘੰਟੇ ਦਾ ਫਾਸਲਾ ਰੱਖਣਾ। ਜਦੋਂ ਮੈਂ ਪਾਣੀ ਪੀਂਦਾ ਤਾਂ ਫਿਰ 1 ਘੰਟਾ ਖਾਣਾ ਨਹੀਂ ਹੈ।
ਜੀ।
ਉਹ ਵਿੱਚ ਟਾਈਮ ਸੈੱਟ ਕੀਤੇ ਨੇ ਅਤੇ ਉਦੋਂ ਹੀ ਪਾਣੀ ਉਹ ਪੀਣਾ। ਜਦੋਂ ਖਾਣਾ ਖਾ ਲਿਆ ਤਾਂ ਉਸ ਤੋਂ ਬਾਅਦ ਫਿਰ 1 ਘੰਟਾ ਪਾਣੀ ਨਹੀਂ ਹੈ।
ਜੀ।
ਹਾਂ, ਪਾਣੀ ਖਾਣੇ ਦੇ ਨਾਲ ਰੱਖਦਾ ਜ਼ਰੂਰ ਹਾਂ, ਜੇ ਕਿਤੇ ਬੁਰਕੀ ਲੱਗਦੀ ਕਿਤੇ ਇੱਕ ਅੱਧਾ ਘੁੱਟ ਕਿਤੇ ਲੈ ਲਿਆ, ਅਦਰਵਾਈਜ਼ ਪਾਣੀ ਉਦੋਂ ਨਾਲ ਮੈਂ ਜ਼ਿਆਦਾ ਨਹੀਂ ਪੀਂਦਾ। ਉਹ ਪਾਣੀ ਮੈਂ ਬਾਅਦ 'ਚ ਪੀਣਾ ਹੁੰਦਾ। ਸੋ ਦਿਨ ਭਰ ਦੇ ਵਿੱਚ 3 ਲੀਟਰ ਪਾਣੀ, ਇਹ ਸਾਰਾ ਦਾ ਸਾਰਾ ਘੜੇ ਦਾ ਹੀ ਹੁੰਦਾ ਹੈ ਉਹਨੂੰ, ਕਿਉਂਕਿ ਸਰੀਰ ਨੂੰ ਹਾਈਡਰੇਟ ਰੱਖਣਾ, ਤੁਹਾਡੀ ਸਕਿਨ ਅਗਰ ਤੁਹਾਨੂੰ ਚੰਗੀ ਰੱਖਣੀ ਹੈ ਆਪਣੀ, ਠੀਕ ਹੈ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਤੁਹਾਨੂੰ ਵੇਖ ਕੇ ਲੱਗਦਾ ਹੀ ਨਹੀਂ ਕਿ ਤੁਸੀਂ 70 ਸਾਲ ਦੇ ਹੋ।
ਜੀ।
ਉਹਦਾ ਸੀਕਰੇਟ ਸਭ ਤੋਂ ਵੱਡਾ ਇਹੀ ਹੈ ਕਿ ਮੈਂ ਖੂਬ ਪਾਣੀ ਜਿਹੜਾ ਪੀਣਾ। ਜਦੋਂ ਤੁਸੀਂ ਪਾਣੀ ਵੀ ਪੀਂਦੇ ਹੋ ਤੇ ਇੱਧਰ ਭਰਪੂਰ ਚੰਗਾ ਪੋਸ਼ਣ ਤੁਸੀਂ ਦਿੰਦੇ ਹੋ। ਜਿਵੇਂ ਮੇਰੀਆਂ ਸਾਰਾ ਜਿਹੜੀਆਂ ਦੁਪਹਿਰ ਦਾ ਖਾਣਾ ਹੈ, ਉਹ ਪ੍ਰੋਟੀਨ ਰਿਚ, ਮੈਂ ਉਦੋਂ ਫੋਕਸ ਮੇਰਾ ਪ੍ਰੋਟੀਨ ਔਰ ਫਾਈਬਰ ਦੇ ਉੱਤੇ ਹੈ।
ਜੀ।
ਠੀਕ ਹੈ। ਅਤੇ ਸ਼ਾਮ ਦੇ ਖਾਣੇ ਦੇ ਵਿੱਚ ਵੀ ਮੈਂ ਮੇਨ ਜਿਹੜਾ ਉਹ ਫਾਈਬਰ ਦੇ ਉੱਤੇ ਹੈਗਾ ਜੀ। ਸੋ ਜਦੋਂ ਤੁਸੀਂ ਖਾਣੇ ਦਾ ਧਿਆਨ ਰੱਖਦੇ ਹੋ ਤੇ ਤੁਹਾਡੇ ਅੰਦਰ ਸੈੱਲ ਜਿਹੜੇ ਨੇ ਉਹ ਸਟਰੋਂਗ ਬਣ ਰਹੇ ਨੇ, ਵਧੀਆ ਬਣ ਰਹੇ ਨੇ। ਤੇ ਬਈ ਅੰਦਰ ਜਦੋਂ ਸੈੱਲ ਚੰਗੇ ਨੇ ਤੇ ਉਹ ਬਾਹਰ ਚੰਗੇ ਦਿਖਣੇ ਵੀ ਚੰਗੇ ਨੇ।
ਜੀ।
ਏਜਿੰਗ ਸਾਈਨ ਜਿਹੜੇ ਨੇ ਉਹ ਵੀ ਛੇਤੀ ਨਹੀਂ ਆਉਂਦੇ, ਠੀਕ ਹੈ ਜੀ। ਨਾਲ ਪਾਣੀ ਪੂਰਾ ਆ ਸਰੀਰ ਦੇ ਵਿੱਚ ਤੇ ਉਹਦੇ ਨਾਲ ਝੁਰੀਆਂ ਵੀ ਛੇਤੀ ਨਹੀਂ ਆਉਂਦੀਆਂ।
ਜੀ ਬਿਲਕੁਲ।
ਠੀਕ ਹੈ। ਸੋ ਇਹ ਤੁਸੀਂ ਇਹਨਾਂ ਨੂੰ ਡਿਲੇ ਕਰ ਸਕਦੇ ਹੋ ਆਰਾਮ ਨਾਲ ਤੇ ਇੱਕ ਊਰਜਾ ਨਾਲ ਭਰੀ ਤੰਦਰੁਸਤ ਜ਼ਿੰਦਗੀ ਜੀ ਸਕਦੇ ਹੋ, ਜਿਹਦੇ 'ਚ ਬਿਮਾਰੀਆਂ ਦਾ ਕੋਈ ਨਾਮੋ ਨਿਸ਼ਾਨ ਹੈ ਹੀ ਨਹੀਂ। ਕੁਦਰਤ ਨੇ ਬਿਮਾਰੀਆਂ ਨਹੀਂ ਜੇ ਬਣਾਈਆਂ, ਸਾਡੇ ਖਾਣ ਪੀਣ ਦੀਆਂ ਹੀ ਸਾਰੀਆਂ ਬਿਮਾਰੀਆਂ ਨੇ। ਜਿਵੇਂ ਵਿਸ਼ਵ ਸਵਾਸਥ ਸੰਗਠਨ ਮੈਂ ਬੜਾ ਫੋਲੋ ਕਰਦਾ ਹਾਂ ਕਿ ਇਸ ਗੱਲ ਨੂੰ ਉਹਨਾਂ ਦੀ ਨੂੰ ਕਿ ਵਿਸ਼ਵ ਸਵਾਸਥ ਸੰਗਠਨ ਨੇ ਜੋ ਕਿਹਾ ਹੈ, you are what you eat, ਤੁਸੀਂ ਉਹ ਬਣਦੇ ਹੋ ਜੋ ਤੁਸੀਂ ਖਾਂਦੇ ਹੋ।
ਖਾਂਦੇ ਹੋ।
ਸੋ ਇਸ ਕਰਕੇ ਮੈਂ ਆਪਣੇ ਖਾਣੇ ਦੇ ਉੱਤੇ ਜਿਹੜੇ ਇਹ ਮੈਂ ਜਿਸ ਦੇ ਉੱਤੇ ਆਇਆ ਹੋਇਆ, ਜੋ ਮੈਂ ਖਾਣਾ ਆ, ਉੱਥੇ ਸਿਰਫ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਆ ਕਿ ਮੇਰਾ ਖਾਣਾ ਜਿੰਦਾ ਹੋਵੇ, ਪੋਸ਼ਣ ਨਾਲ ਭਰਪੂਰ ਹੋਵੇ ਜੀ, ਕੈਲਰੀਜ਼ ਉਹ 'ਚ ਘੱਟ ਹੋਣ, ਓਨੀਆਂ ਕੁ ਹੋਣ ਜਿੰਨੀਆਂ ਕੁ ਮੈਂ ਬਰਨ ਕਰ ਰਿਹਾ, ਫਾਈਬਰ ਤੇ ਬਾਕੀ ਨਿਊਟ੍ਰੀਐਂਟਸ ਜਿਹੜੇ ਨੇ ਉਹ ਪੂਰੇ ਹੋਣ।
ਜੀ। ਜੀ।
ਜਿਹੜੀ ਕੋਈ ਇਸ ਖਾਣੇ ਦੇ ਵਿੱਚੋਂ ਕੁਛ ਤੱਤਾਂ ਦੀ ਘਾਟ ਰਹਿ ਜਾਂਦੀ ਹੈ, ਅੱਜ ਕੱਲ੍ਹ ਸਾਡਾ ਖਾਣਾ ਜਿਹੜਾ ਕਿਉਂਕਿ ਸਾਰਾ ਆਉਣਾ ਤੇ ਖੇਤਾਂ 'ਚੋਂ ਜਿੱਥੇ ਉੱਥੇ ਦਵਾਈਆਂ ਦੁਈਆਂ ਪਾਉਣ ਹੀ ਰਹੇ ਆ, ਤੇ ਮਿੱਟੀ ਦੇ ਜੀਵ ਜਿਹੜੇ ਘਟੇ ਨੇ, ਉਹਨਾਂ ਦੇ ਘਟਣ ਕਰਕੇ ਸਾਡੇ ਖਾਣੇ ਦੇ ਵਿੱਚ ਪੋਸ਼ਣ ਵੀ ਘਟਿਆ।
ਜੀ।
ਤੇ ਜਿਹੜਾ ਪੋਸ਼ਣ ਘਟਿਆ ਹੋਇਆ ਉਹ ਮੈਂ ਥੋੜ੍ਹੇ ਬਹੁਤ ਸਪਲੀਮੈਂਟਸ ਜ਼ਰੂਰ ਨਾਲ ਲੈਂਦਾ।
ਜੀ।
ਮੈਂ ਪ੍ਰੋਟੀਨ ਸਪਲੀਮੈਂਟ ਹੋ ਗਿਆ, ਮਲਟੀਵਿਟਾਮਿਨਸ ਹੋ ਗਏ, ਜਾਂ ਫਿਰ ਓਮੇਗਾ 3 ਫੈਟੀ ਐਸਿਡਸ ਹੋ ਗਏ, ਇਹ ਮੇਰੇ ਖਾਣੇ 'ਚ ਸ਼ਾਮਿਲ ਰਹਿੰਦੇ ਨੇ।
ਜੀ।
ਸੋ ਇਹ ਮੈਂ ਨਿਊਟਰੀਲਾਈਟ, ਇਹ ਦੁਨੀਆ ਦੀ ਲੀਡਿੰਗ ਇੱਕ ਬ੍ਰਾਂਡ ਹੈ, ਇਹਨੂੰ ਮੈਂ ਇਸ ਕਰਕੇ ਚੁਣਿਆ ਕਿ ਇਹ ਇਕਲੌਤੀ ਕੰਪਨੀ ਹੈ ਜਿਨ੍ਹਾਂ ਦੇ ਖੁਦ ਦੇ ਸਰਟੀਫਾਈਡ ਆਰਗੈਨਿਕ ਫਾਰਮ ਨੇ ਤੇ ਉਹ ਇਸ ਗੱਲ ਦੀ ਸ਼ੋਰਟੀ ਦਿੰਦੇ ਆ ਕਿ ਤੁਸੀਂ ਮੇਰੇ ਪ੍ਰੋਡਕਟ ਦੇ ਵਿੱਚ ਜਿਹੜਾ ਮਟੀਰੀਅਲ ਹੈ, ਉਹਦਾ DNA ਮੇਰੇ ਖੇਤਾਂ ਦੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਨਾਲ ਤੁਸੀਂ ਮੈਚ ਕਰਵਾ ਸਕਦੇ ਹੋ।
ਜੀ। ਜੀ।
ਜੇ ਤੁਹਾਨੂੰ ਸ਼ੱਕ ਪੈਂਦਾ ਤੇ ਤੁਸੀਂ ਉਹ ਸਾਡੇ ਤੇ ਕਲੇਮ ਕਰ ਸਕਦੇ ਹੋ। ਹਾਂਜੀ।
ਜੀ।
ਸੋ ਉਹ ਜੋ ਆਰਗੈਨਿਕਲੀ ਉਗਾ ਰਹੇ ਨੇ, ਉਹ ਹੀ ਸਾਨੂੰ ਸਪਲੀਮੈਂਟ ਦੇ ਰੂਪ 'ਚ ਆਰਗੈਨਿਕ ਨੈਚੁਰਲ ਦੇ ਰਹੇ ਨੇ।
ਜੀ।
ਤੇ ਨਾਲ ਉਹ ਆਪਣਾ ਪ੍ਰੋਡਕਟ ਮਨੀ ਬੈਕ ਗਰੰਟੀ ਦੇ ਦਿੰਦੇ ਨੇ, ਮੇਰਾ ਪੈਸਾ ਸੁਰੱਖਿਅਤ ਰਹਿੰਦਾ।
ਜੀ।
ਉਹ ਗਰੰਟੀ ਉਹਨਾਂ ਦੀ ਹੈਗੀ ਹੈ ਕਿ 30 ਦਿਨਾਂ ਦੇ ਵਿੱਚ 30% ਯੂਜ਼ ਕਰ ਲਓ, ਅਗਰ ਤੁਸੀਂ ਉਹ ਤੋਂ ਸੈਟੀਸਫਾਈ ਨਹੀਂ ਹੋ ਤਾਂ 30% ਵਰਤਿਆ ਹੋਇਆ ਪ੍ਰੋਡਕਟ ਵਾਪਸ ਕਰ ਦਿਓ ਤੇ ਆਪਣੇ ਪੈਸੇ ਵਾਪਸ ਲੈ ਲਓ।
ਜੀ।
ਸੋ ਇਹ ਅਗਰ ਉਹਨਾਂ ਦੇ ਪ੍ਰੋਡਕਟ 'ਚ ਦਮ ਹੈਗਾ ਤੇ ਤਾਂ ਹੀ ਉਹ ਕਹਿੰਦੇ ਨੇ ਕਿ 30% ਤੁਸੀਂ ਖਾ ਲਿਆ, ਕੋਈ ਗੱਲ ਨਹੀਂ, ਨੁਕਸਾਨ ਸਾਡਾ।
ਜੀ।
ਸੋ ਇਸ ਕਰਕੇ ਮੈਂ ਉਸ ਪ੍ਰੋਡਕਟ ਨੂੰ ਵੀ ਚੁਣਿਆ ਤੇ ਮੈਂ ਉਸ ਤੋਂ ਸਪਲੀਮੈਂਟ ਲੈ ਕੇ ਆਪਣੀ ਡਾਈਟ ਨੂੰ ਪੂਰਾ ਕਰਦਾ, ਕਿਉਂਕਿ ਮੈਂ ਇਹ ਸਾਰਾ ਅਸੀਂ ਜਦੋਂ ਐਨਾਲਿਸਿਸ ਕੀਤਾ ਸੀ ਤੇ ਅਸੀਂ ਆਪਣਾ ਜਿਹੜਾ ਚੰਗਾ ਖਾਣਾ ਹੈ, ਉਹਦੇ ਚੋਂ ਵੀ ਜਿਹੜੀਆਂ ਸਰੀਰ ਦੀਆਂ ਲੋੜਾਂ ਨੇ ਉਹਦਾ ਕੋਈ 85% ਹੀ ਪੋਸ਼ਣ ਪੂਰਾ ਕਰ ਪਾਉਂਦੇ ਹਾਂ।
ਜੀ।
15% ਦਾ ਗੈਪ ਰਹਿ ਜਾਂਦਾ ਹੈ। ਸੋ ਇੰਨਾ ਕੁ ਗੈਪ ਸਪਲੀਮੈਂਟ ਨਾਲ ਪੂਰਾ ਕਰਨਾ ਜਿਹੜਾ ਉਹ ਵਾਜਿਬ ਹੈ।
ਜੀ।
ਸੋ ਉਹ ਜਦੋਂ ਪੂਰਾ ਕਰ ਲੈਂਦੇ ਆ ਤੇ ਫਿਰ ਇਹ ਪੋਸ਼ਣ ਭਰਪੂਰ ਰਹਿੰਦਾ ਹੈ ਤੇ ਸਰੀਰ ਬਿਮਾਰੀਆਂ ਤੋਂ ਮੁਕਤ ਤੇ ਬਿਲਕੁਲ ਤੰਦਰੁਸਤ ਜੀਂਦਾ ਹੈ, ਐਨਰਜੀ ਨਾਲ ਭਰਪੂਰ। ਸੋ ਇਹੀ ਮੇਰੀ ਰੂਟੀਨ ਹੈ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣੇ ਸਾਡੇ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ ਦੀ ਤੰਦਰੁਸਤੀ ਦੇ ਰਾਜ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਖਾਂਦੇ ਹਨ, ਜੋ ਤੁਸੀਂ ਵੀ ਆਸਾਨੀ ਨਾਲ ਕਰ ਸਕਦੇ ਹੋ। ਇਦਾਂ ਦੀਆਂ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।